ਇਸ ਦੁਕਾਨ ਦੇ ਵਿੱਚ ਦੋਵੇਂ ਚਾਚੀ ਤੇ ਭਤੀਜੀ ਬੈਠੀਆਂ ਨਜ਼ਰ ਆ ਰਹੀਆਂ ਨੇ ਪਰ ਅੱਗੇ ਜੋ ਤੁਹਾਨੂੰ ਅਸੀਂ ਸੀਨ ਦਿਖਾਉਣ ਜਾ ਰਹੇ ਹਾਂ ਉਹ ਸੀਨ ਦੇਖ ਤੁਹਾਨੂੰ ਜ਼ੋਰਦਾਰ ਝਟਕਾ ਲੱਗਣ ਵਾਲਾ ਹੈ ਕਿਉਂਕਿ ਅਜਿਹੇ ਸੀਨ ਤੁਸੀਂ ਨੇ ਫਿਲਮਾਂ ਵਿੱਚ ਦੇਖੇ ਹੋਣਗੇ ਪਰ ਅੱਜ ਤੁਹਾਨੂੰ ਅਸੀਂ ਨਕੋਦਰ ਤੋਂ ਇੱਕ ਖਬਰ ਦੇ ਮਾਧਿਅਮ ਰਾਹੀਂ ਦਿਖਾ ਰਹੇ ਹਾਂ ਹੁਣ ਦੇਖੋ ਦੁਕਾਨ ਦੇ ਬਾਹਰ ਦੋ ਮੁੰਡੇ ਹੱਥਾਂ ਵਿੱਚ ਹਥਿਆਰ ਚੁੱਕੀ ਦੁਕਾਨ ਦੇ ਵਿੱਚ ਦਾਖਲ ਹੋਣ ਲਈ ਜਾ ਰਹੇ ਨੇ ਜੋ ਕਿ ਬੇਖੌਫ ਹੋ ਕੇ ਸ਼ਰੀਆਮ ਹਥਿਆਰ ਚੁੱਕ ਦੁਕਾਨ ਦੇ ਵਿੱਚ ਦਾਖਲ ਹੋ ਚੁੱਕੇ ਨੇ ਤੇ ਜਿਨ੍ਹਾਂ ਨੇ ਜਾਣਸਾਰ ਹੀ ਚਾਚੀ ਅਤੇ ਭਤੀਜੀ ਉੱਤੇ ਹਥਿਆਰ ਤਾਣ ਦਿੱਤੇ ਤੇ ਫਿਰ ਉਹਨਾਂ ਨੂੰ ਡਰਾ ਧਮਕਾ ਕੇ ਗੱਲੇ 'ਚੋਂ ਸ਼ਰੀਆਮ ਪੈਸਿਆਂ ਦੀ ਲੁੱਟ ਕੀਤੀ ਹੈ ਜਿਨ੍ਹਾਂ ਦੀ ਘਟਿਆ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਗੀ ਇਸ ਘਟਨਾ ਤੋਂ ਬਾਅਦ ਨਕੌਦਰ ਦਾ ਨੂਰ ਮਹਿਲ ਇਲਾਕਾ ਪੂਰੀ ਤਰ੍ਹਾਂ ਦਹਿਲ ਉੱਠਿਆ ਤੇ ਲੋਕ ਸਹਿਮੁੱਠੇ ਨੇ ਹੁਣ ਲੋਕ ਖੁਦ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਲੁਟੇਰੇ ਸ਼ਰਿਆਮ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਤੇ ਜਿਨ੍ਹਾਂ ਤੇ ਸਖਤ ਕਾਰਵਾਈ ਲਈ ਉਹਨਾਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਜੀ ਨਾਮ ਜੀ ਰਾਜਕੁਮਾਰ ਜੀ ਰਾਜਕੁਮਾਰ ਜੀ ਕੀ ਗੱਲਬਾਤ ਹੋਈ ਆ ਮੈਂ ਤਰਸਾ ਸਟੋਰ ਦੇ ਰਾਤ ਨੂੰ ਸਾਡਾ ਸਟੋਰ ਬੰਦ ਕਰਨ ਲੱਗੇ ਸੀਗੇ 7:58 ਵਜੇ ਹੋਏ ਸੀਗੇ ਇੱਕ ਛਟਣ ਲਾ ਚੁੱਕੇ ਸੀਗੇ ਇੱਕ ਲੌਣ ਲੱਗੇ ਸੀਗਾ ਮੁੰਡਾ ਇੱਕ ਬਾਹਰ ਗਿਆ ਤਾਂ ਦੋ ਪਰਸਨ ਨੌਜਵਾਨ ਸੀ ਹੱਥ ਇੱਕ ਦਾਤ ਇੱਕ ਦੇ ਹੱਥ ਦਾਤ ਸੀਗਾ ਜੀ ਇੱਕ ਦੇ ਹੱਥ 'ਚ ਬੇਸਬਾਲ ਸੀਗਾ ਮੂੰਹ ਬੰਨੇ ਹੋਏ ਸੀ ਦੋਨਾਂ ਦੇ ਤੇ ਆਏ ਆ ਮੁੰਡੇ ਨੂੰ ਕਹਿੰਦੇ ਅੰਦਰ ਚਲੋ ਅੰਦਰ ਆ ਕੇ ਉਹ ਤਾਂ ਕਾ ਦੇ ਕੇ ਤੇ ਕਾਊਂਟਰ ਤੇ ਬੈਠੇ ਸਾਡੇ ਪਰਿਵਾਰ ਦੇ ਮੈਂ ਮੇਰੇ ਛੋਟੇ ਭਰਾ ਦੀ ਪਾਈਪ ਸੀਗੀ ਤੇ ਮੇਰੇ ਬੱਚੇ ਸੀਗੇ ਤੇ ਉਹਨਾਂ ਨੂੰ ਇਹ ਦਾਤ ਖਾੜ ਕੇ ਉਹਨਾਂ ਦਾਤ ਮਾਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹ ਬਚ ਕੇ ਫਟਾਫਟ ਕਾਊਂਟਰ ਤੋਂ ਬਾਹਰ ਆ ਗਏ ਤਾਂ ਮੇਰੇ ਬੱਚੇ ਤੇ ਮੇਰਾ ਸਟਾਫ ਜਿਹੜਾ ਸੀਗਾ

ਕਿਹੜੀ ਜਗ੍ਹਾ ਹੈ ਸੁਪਰਸਟੋਰ ਸੋਰੀ ਕਿਹੜੀ ਜਗ੍ਹਾ ਹੈ ਇਹ ਜੰਡਿਆਲਾ ਰੋਡ ਨੂਰਮੱਲਾ ਜੀ ਸੱਤ ਸੰਗ ਘਰ ਦੇ ਸਾਹਮਣੇ ਬਣਦਾ ਜੀ ਕੀ ਮੰਗ ਕਰਦੇ ਪ੍ਰਸ਼ਾਸਨ ਪ੍ਰਸ਼ਾਸਨ ਤਾਂ ਇਹ ਮੰਗ ਕਰਦੇ ਜੀ ਇਦਾਂ ਦੀਆਂ ਕਾਰਵਾਈਆਂ ਰੋਕੀਆਂ ਜਾਣ ਲੋਕੀ ਬਹੁਤ ਪਰੇਸ਼ਾਨ ਆ ਤਨਸਾਫ ਦੀ ਮੰਗ ਕਰਦੇ ਆ ਜੀ ਕਿਉਂਕਿ ਇਦਾਂ ਬਰਦਤਾਂ ਬਹੁ ਹੋ ਰਹੀਆਂ ਆ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਰਿਹਾ ਆ ਕਿਉਂਕਿ ਨੂਰਮੱਲ ਦੇ ਅਲਾਵਾਲੇ ਦੋ ਇਲਾਕੇ ਚ ਕਾਫੀ ਬਰਦਤਾਂ ਹੋ ਚੁੱਕੀਆਂ ਆ ਕਿਉਂਕਿ ਦੇਖੋ ਹਣ ਲੋਕੀ ਸਾਡਾ ਬ੍ਰਦਰ ਆ ਬਾਹਰੋਂ ਆਪਣਾ ਕੰਮਕਾਰ ਛੱਡ ਕੇ ਇਹ ਸਟੋਰ ਪਾਇਆ ਸੀਗਾ ਕਿ ਮੈਂ ਇੱਥੇ ਆ ਜਾਊਗਾ ਚਲ ਇੱਥੇ ਕੰਮ ਸੈੱਟ ਹੋ ਜਾਓ ਬਟ ਇਦਾਂ ਦੇ ਹਾਲਾਤ ਦੇਖ ਕੇ ਕੋਈ ਇੱਥੇ ਬਿਜ਼ਨਸ ਕਰਨਾ ਚਾਹੂਗਾ ਕੋਈ ਨਹੀਂ ਕਰਨਾ ਚਾਹੂਗਾ ਜੀ ਇਸ ਲਈ ਆਪਣਾ ਬਿਜ਼ਨਸ ਇੱਥੇ ਸੈਟਲ ਨਹੀਂ ਕਰਨਾ ਚਾਹਣਗੇ ਜੀ ਮੰਗ ਕਰਦੇ ਆਂ ਤੇ ਇਦਾਂ ਦੇ ਬੰਦਿਆਂ ਨੂੰ ਰੋਕਿਆ ਜਾਵੇ ਆਪਣਾ ਇਹਨਾਂ ਦੀ دہشت ਪਾਉਣ ਵਾਲਾ ਪੁਲਿਸ ਆਪਣੀ دہشت ਪਾਵੇ ਜੋ ਅਸੀਂ ਫਿਲਮਾਂ 'ਚ ਦੇਖਦੇ ਆਂ ਪੁਲਿਸ ਦਿਖਾਉਂਦੇ ਵੇ ਇੰਨੀ دہشت ਪਾ ਸਕਦੀ ਆ ਇਹ ਨਾ ਇਹ ਪੁਲਿਸ ਵਿੱਚ ਇਹ دہشت ਪਾਉਣ ਦਾ ਹੈ ਨਹੀਂਗਾ ਕਿਉਂਕਿ ਪੁਲਿਸ ਪਾ ਸਕਦੀ ਆ دہشت ਬਟ ਪਤਾ ਨਹੀਂ ਹੁਣ ਕੀ ਹਾਲਾਤ ਆ ਇਹਨਾਂ ਦੇ ਕਿ ਹੌਲੀ ਪੁੰਦੇ ਆਪਣੀ ਦਹਿਸ਼ਤ ਜਿਆਦਾ ਦਹਿਸ਼ਤ ਲੁਟੇਰਿਆਂ ਦੀ ਪਾ ਰਹੇ ਆ ਜਿਹੜੇ ਵਿਅਕਤੀ ਆਏ ਸਨ ਉਹ ਕਾਦੇ ਤੇ ਆਏ ਸਨ ਉਹ ਜੀ ਅਸੀਂ ਪਹਿਲਾਂ ਕੈਮਰੇ ਵਿੱਚ ਸਾਡੇ ਆਏ ਆ ਉਹ ਮੋਟਰਸਾਈਕਲ ਤੇ ਘੁੰਮਦੇ ਪੈਸੇ ਕਿ ਜਿਹੜਿਆਂ ਕੋਈ ਨੰਬਰ ਪਲੇਟਾ ਵਗੈਰਾ ਨਹੀਂ ਸੀ ਗਿਆ ਮੋਟਰਸਾਈਕਲ ਦੇ ਘੁੰਮੇ ਆ ਤੇ ਇੱਕ ਸਾਡੇ ਲਾਸਟ ਕਸਟਮਰ ਜਿਹਾ ਉਹ ਜਾਣ ਤੋਂ ਬਾਅਦ ਉਹ ਅੰਦਰ ਆ ਗਿਆ ਦੁਕਾਨ ਦੇ ਤੇ ਉਸ ਤੋਂ ਬਾਅਦ ਉਹਨੇ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਕਿੰਨੇ ਜਣੇ ਸੀਗੇ ਦੋ ਜਣੇ ਸੀਗੇ ਜੀ ਹਾਂ ਜੀ ਸੰਤੂ ਸਾਹਿਬ ਜੀ ਸਰ ਇਹ ਘਟਨਾ ਹੈ ਹੋਈ ਆ ਇਸ ਤਰ੍ਹਾਂ ਦੇ ਦੇ ਸਾਰੇ ਇਹਦੀ ਘਟਨਾ ਹੋਈ ਆ ਇਹਦੀ ਮੈਂ ਆਪਣੀ ਨੰਬਰ ਦਾ ਜੁਨੀਅਨ ਵੱਲੋਂ ਜੈਸ਼ਵ ਸ਼ਤੀ ਸੇਵਾ ਮੰਡਲ ਵੱਲੋਂ ਆਨਲਾਈਨ ਸਲਬ ਵੱਲੋਂ ਵੀ ਬਹੁਤ ਵੱਡੇ ਪੱਧਰ ਤੇ ਨਿੰਦਾ ਕਰਦਾ ਆ ਕਿਉਂਕਿ ਇਹ ਜਿਹੜਾ ਪਰਿਵਾਰ ਆ ਮੇਰਾ ਆਪਣਾ ਘਰ ਦਾ ਪਰਿਵਾਰ ਆ ਇੱਕ ਅਲੱਗ ਪਾਸੇ ਗੱਲ ਹੈਗੀ ਆ ਉਸ ਤੋਂ ਦੁੱਖ ਦੀ ਜੀ ਨਿੰਦ ਨਿੰਦਨੀ ਗੱਲ ਇਹ ਹੈਗੀ ਆ ਕਿ ਜਦੋਂ ਇੱਥੇ ਘਟਨਾ ਹੋਈ ਆ ਉਹ ਮੇਰਾ ਜੇ ਨੂਲ ਮੇਲਾ ਥਾਣਾ ਇਥੋਂ ਲਗਭਗ 1.5 ਕਿਲੋਮੀਟਰ ਹੋਊਗਾ ਜੀ ਜਾਂ ਪੂਰਾ ਜੋ ਲਾਲੀਏ ਤਾਂ ਨਕੀਆ 2 ਕਿਲੋਮੀਟਰ ਦਾ ਏਰੀਆ ਹੋਊਗਾ 24 ਘੰਟੇ ਬੀਤਣ ਤੋਂ ਬਾਅਦ 48 ਘੰਟੇ ਬੀਤਣ ਤੋਂ ਬਾਅਦ ਇੱਥੇ ਪੁਲਿਸ ਇਹਨਾਂ ਬੰਦਿਆਂ ਦੀ ਸਾਹ ਲੈਣ ਵਾਸਤੇ ਨਹੀਂ ਆਉਂਦੀ। ਔਰ ਮੈਂ ਆਪਣੇ ਜੰਦ ਦੇ ਜੇ ਐਸਐਸਵੀ ਸਾਹਿਬ ਹੈਗੇ ਆ ਮਿਸਟਰ ਅਨਕੁਰ ਗੁਪਤਾ ਜੀ ਨੂੰ ਮੈਂ ਨਾਲ ਉਹਨਾਂ ਦੇ ਕੋਲ ਇਹ ਅਰਜ਼ੋਈ ਕਰਦਾ ਬੇਨਤੀ ਕਰਦਾ ਆ ਕਿ ਤੁਸੀਂ ਇਹੋ ਜੇ ਥਾਣਾ ਮੁਖੀ ਕਿਉਂ ਲਗਾਉਂਦੇ ਜਿਨ੍ਹਾਂ ਕੋਲ ਇੰਨੀ ਸਮਰੱਥਾ ਹੋਵੇ ਕੋ ਆਪਣੇ ਕੁਆਲਿਟੀ ਦੇ ਆਧਾਰ ਤੇ ਲੋਕਾਂ ਦੀ ਸੁਰੱਖਿਆ ਕਰ ਸਕਣ ਨਾ ਕਿ ਕਿਸੇ ਸ਼ਿਪਾਸ਼ ਦੇ ਆਧਾਰ ਤੇ। ਜੇਕਰ ਅਪ ਸ਼ਫਾਸਨ ਦੇ ਆਧਾਰ ਤੇ ਐਸਚੋ ਲਾਵਾਗੇ ਜਾਂ ਹੋਰ ਨਕੇ ਨਿਯੁਕਤੀਆਂ ਕਰਾਂਗੇ ਫਿਰ ਹਾਲਾਤ ਇਹੀ ਹੋਣੇ ਆ ਜੋ ਹੁਣ ਹੋ ਰਹੇ ਆ ਅੱਜ ਨੂਰਮਲ ਹੋਇਆ ਕ ਨਕੋਦਾ ਫਿਰ ਮਲਸੀਆ ਪੇ ਸ਼ਾਗੋੜ ਜਾਂ ਤੁਹਾਡਾ ਪੂਰਾ ਜ਼ਿਲ੍ਹਾ ਹੈਗਾ ਇਹ ਸਨਸਨੀਖੇਜ ਹੀ ਹੋਈਆਂ ਖਬਰਾਂ ਮੇਸ਼ੇਨ ਛਪਦੀ ਰਹਿਣਗੀਆਂ ਇਹ ਪਰਿਵਾਰ ਬਾਹਰੋਂ ਆਇਆ ਮਨੀਲੇ ਚੋਂ ਆਇਆ ਉੱਥੇ ਵੀ ਬਹੁਤ ਤਰ੍ਹਾਂ ਤਸ਼ੱਦਦ ਹੈਗਾ ਜਿਹੜੇ ਮਾਰੇ ਲੋਕ ਹੈਗੇ ਆ ਉਹ ਦਿਖਦੇ ਨਹੀਂ ਸੇਮ ਤਰੀਕਾ ਇੱਥੇ ਦੇਖਣ ਨੂੰ ਮਿਲਿਆ ਤੇ ਇਹ ਪਰਿਵਾਰ ਉਹ ਬਾਹਰੋਂ ਆ ਕੇ ਐਨਆਈ ਪਰਿਵਾਰਾ ਇੱਥੇ ਆ ਕੇ ਬਸਣਾ ਚਾਹੁੰਦਾ ਆਪਣਾ ਕੰਮ ਖੁਲਾਉਣ ਦਾ ਪਰਵਾਹ ਦੇ ਨਾਲ ਆਪਣਾ ਕੰਮ ਕਰਦਾ ਪਿਆ ਹੈਗਾ ਇਹਨਾਂ ਕਿੱਦਾਂ ਹੌਸਲਾ ਪੈ ਜਾਊਗਾ ਵੀ ਅਸੀਂ ਆਪ ਦੁਕਾਨ 'ਚ ਆਪਣਾ ਮਾਲ ਹੋਰ ਪਾ ਲਈਏ ਇਹ ਬਹੁਤ ਵੱਡਾ ਕੁਐਸਚਨ ਹੈ ਮੈਂ ਐਸਐਸਵੀ ਸਾਹਿਬ ਦੇ ਧਿਆਨ 'ਚ ਲਿਆਉਣਾ ਗੱਲ ਜਿਹਨੂੰ ਚਾਹੁੰਦਾ ਹਾਂ ਜੀਜੀਪੀ ਸਾਹਿਬ ਦੇ ਧਿਆਨ 'ਚ ਗੱਲ ਲਿਆਉਣਾ ਚਾਹੁੰਦਾ ਕਿ ਇੱਕ ਗੱਲ ਛੁੱਟ ਜੀ ਨਹੀਂ ਹੈਗੀ ਜਿਸ ਤਰੀਕੇ ਨਾਲ ਇਹਨਾਂ ਦੇ ਇੰਨਾ ਵੱਡਾ ਦਾਤ ਦੁਨਾਲੀ ਬੰਦੂਕ ਤੋਂ ਵੱਡਾ ਜਿਹਦਾ ਦਾਤ ਹੈਗਾ ਉਹਨਾਂ ਹੱਥ ਸੀ ਜਿਸ ਤਰ੍ਹਾਂ ਪਰਵਾਹ ਤੇ ਮਾਰਿਆ ਠੀਕ ਆ ਇਹਨਾਂ ਦੇ ਖਿਲਾਫ 300 ਇਰਾਦਾ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ ਫਿਰ ਉਹਨਾਂ ਸ਼ਾਨਵੀ ਨੂੰ ਚਾਹੀਦੀ ਆ ਸ਼ਾਨਵੀ ਸੁਆਹ ਹੋਣੀ ਆ 48 ਘੰਟੇ ਕੋਈ ਬੰਦਾ ਇਥੇ ਪੁਲਿਸ ਦਾ ਆਉਂਦਾ ਹੀ ਕੋਈ ਨਹੀਂ ਇਸ ਕਦਰ ਮੈਂ ਬਹੁਤ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਆ ਜੇਕਰ ਫੇਰ ਵੀ ਪੁਲਿਸ ਨੇ ਐਕਸ਼ਨ ਨਹੀਂ ਲਿਆ ਤਾਂ ਅਸੀਂ ਨੰਬਰ ਦਾ ਜੂਨੀਅਰ ਔਰ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਨੂਰਮਾਸ ਪੁਲਿਸ ਸਟੇਸ਼ਨ ਔਰ ਐਸਐਸਬੀ ਸਾਹਿਬ ਕੋ ਗੱਲ ਪੁੱਛਾਂਗੇ ਵੀ ਸਾਰੇ ਕੀ ਕੰਨ ਹੋਇਆ ਵੀ ਨਾ ਕਿ ਤੁਸੀਂ ਇਸ ਤਰ੍ਹਾਂ ਕਿਉਂ ਸੁੱਤੇ ਪਏ ਹੋ ਇਸ ਮੌਕੇ ਦੁਕਾਨਦਾਰ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਲੁਟੇਰਿਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਖੈਰ ਤਾਂ ਦੱਸ ਦਈਏ ਕਿ ਹਲਕਾ ਨਕੋਦਰ ਦੇ ਵਿੱਚ ਇਹ ਕੋਈ ਪਹਿਲੀ ਵਾਰਦਾਤ ਨਹੀਂ ਇਸ ਤੋਂ ਪਹਿਲਾਂ ਵੀ ਅਨੇਕਾਂ ਵਾਰਦਾਤਾਂ ਹੋ ਚੁੱਕੀਆਂ ਨੇ ਤੇ ਹਰ ਰੋਜ਼ ਪੰਜਾਬ ਦੇ ਵਿੱਚ ਵਾਰਦਾਤਾਂ ਹੋ ਰਹੀਆਂ ਨੇ ਪਰ ਪੁਲਿਸ ਪ੍ਰਸ਼ਾਸਨ ਅੱਖਾਂ ਮੀਚ ਕੇ ਬੈਠਾ ਹੋਇਆ ਏ ਹਕੀਕੀ ਟੀਵੀ ਪੰਜਾਬੀ ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ